ਗੋਭੀ ਆਲੂ ਦੀ ਸਬਜ਼ੀ ਤਾਂ ਤੁਸੀਂ ਬਹੁਤ ਖਾਧੀ ਹੋਵੇਗੀ, ਪਰ ਅੱਜ ਮੈਂ ਬਣਾ ਰਹੀ ਹਾਂ ਬਿਨਾਂ ਤਲੇ, ਬਿਲਕੁਲ ਜਿਸ ਤਰ੍ਹਾਂ ਢਾਬੇ 'ਤੇ ਬਣਦੀ ਆ, ਢਾਬਾ ਸਟਾਈਲ ਗੋਭੀ ਆਲੂ ਦੀ ਸਬਜ਼ੀ ਬਿਨਾਂ ਤਲੇ ਸਰਬ ਲੋਹ ਦੀ ਕੜਾਹੀ ਦੇ ਵਿੱਚ ਅਤੇ ਨਾਲ ਹੀ ਗਰਮਾ ਗਰਮ ਨਾਨ, ਉਹ ਵੀ ਕਣਕ ਦੇ ਆਟੇ ਦੇ। ਬਹੁਤ ਹੀ ਟੇਸਟੀ, ਬਹੁਤ ਹੀ ਸਵਾਦ ਸਬਜ਼ੀ ਬਣ ਕੇ ਤਿਆਰ ਹੁੰਦੀ ਆ, ਬਿਲਕੁਲ ਢਾਬਾ ਸਟਾਈਲ, ਬਿਲਕੁਲ ਜਿਸ ਤਰ੍ਹਾਂ ਆਪਾਂ ਬਾਹਰ ਢਾਬੇ 'ਤੇ ਖਾਂਦੇ ਹਾਂ, ਸਿਰਫ ਬਿਲਕੁਲ ਉਹੀ ਟੇਸਟ ਆਊਗਾ। ਤੁਸੀਂ ਇੱਕ ਵਾਰੀ ਖਾ ਕੇ ਦੇਖੋ ਅਤੇ ਬਣਾਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਹੋਰ ਸੁਣਾਓ ਜੀ, ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਖੁਸ਼ ਰਹੋ ਜੀ, ਹੱਸਦੇ ਵਸਦੇ ਰਹੋ, ਕਾਰੋਬਾਰਾਂ 'ਚ ਵਾਧੇ ਕਰੇ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ। ਤੇ ਤੁਸੀਂ ਦੇਖ ਰਹੇ ਹੋ, ਇਹ ਹੈਗੀ ਜੀ ਗੋਭੀ। ਗੋਭੀ ਮੈਂ ਕੱਟ ਲਈ ਆ। ਇਹ ਗੋਭੀ ਬਿਲਕੁਲ ਤਾਜ਼ੀ ਆ, ਫਰੈਸ਼ ਗੋਭੀ ਆ, ਘਰ ਦੀ ਜਿਹੜੀ ਦੇਸੀ ਗੋਭੀ ਹੁੰਦੀ ਆ ਉਹ ਗੋਭੀ ਆ। ਇਹ ਗੋਭੀ ਬਣਾਉਣੀ ਅਸੀਂ ਸਰਬ ਲੋਹ ਦੀ ਕੜਾਹੀ ਦੇ ਵਿੱਚ, ਬਿਲਕੁਲ ਢਾਬਾ ਸਟਾਈਲ ਤੇ ਬਿਨਾਂ ਤਲੇ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਇਹ ਗੋਭੀ ਬਣ ਕੇ ਤਿਆਰ ਹੁੰਦੀ ਆ। ਤੇ ਨਾਲ ਹੀ ਮੈਂ ਜਿਸ ਤਰ੍ਹਾਂ ਜਿੰਨੀ ਕੁ ਲੰਬਾਈ 'ਚ ਗੋਭੀ ਕੱਟੀ ਆ, ਉਸੇ ਤਰ੍ਹਾਂ ਹੀ ਮੈਂ ਆਲੂ ਛਿੱਲ ਕੇ, ਧੋ ਕੇ, ਕੱਟ ਕੇ ਤੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਆ। ਤੇ ਇਹ ਹੈਗਾ ਜੀ ਲਸਣ ਇੱਕ ਚਮਚ ਭਰ ਕੇ, ਇੱਕ ਚਮਚ ਹੈਗਾ ਜੀ ਅਦਰਕ ਦਾ, ਤੇ 2 ਤੋਂ 3 ਟਮਾਟਰ ਆ ਤੇ ਹਰੀਆਂ ਮਿਰਚਾਂ 4-5 ਤੇ 2-3 ਵੱਡੇ ਸਾਈਜ਼ ਦੇ ਕੱਟੇ ਹੋਏ ਸਲਾਈਸ, ਲੰਬੇ ਸਾਈਜ਼ ਦੇ ਵਿੱਚ ਕੱਟੇ ਹੋਏ ਪਿਆਜ਼ ਲਏ ਆ। ਤੇ ਇਹ ਹੈਗਾ ਜੀ ਜ਼ਿਆਦਾ ਸਾਰਾ ਹਰਾ ਧਨੀਆ। ਤੁਸੀਂ ਗੋਭੀ ਦੇਖ ਸਕਦੇ ਆ, ਮੈਂ ਵੱਡੇ ਵੱਡੇ ਪੀਸ ਲਏ ਆ, ਜ਼ਿਆਦਾ ਬਰੀਕ ਨਹੀਂ ਗੋਭੀ ਕੀਤੀ। ਤੇ ਗੋਭੀ ਜਿਹੜੀ ਆ ਇਹ ਮੈਂ ਵੱਡੇ ਜਿਹੜੇ ਗੋਭੀ ਦੇ ਫੁੱਲ ਆ ਵੱਡੇ ਰੱਖੇ ਆ, ਬਿਲਕੁਲ ਬਹੁਤ ਹੀ ਵਧੀਆ ਬਣਦੀ। ਸਰਬ ਲੋਹ ਦੀ ਕੜਾਹੀ ਦੇਖੋ ਪੂਰੀ ਤਰ੍ਹਾਂ ਇਹਨੂੰ ਮੈਂ ਗੈਸ 'ਤੇ ਰੱਖਤਾ, ਗਰਮ ਹੋ ਚੁੱਕੀ ਆ ਜੀ। ਲਓ ਜੀ, ਕੜਾਹੀ ਸਾਡੀ ਬਿਲਕੁਲ ਗਰਮ ਹੋ ਚੁੱਕੀ ਆ। ਇਹਦੇ 'ਤੇ ਹੁਣ ਮੈਂ ਪਾਉਂਗੀ ਇਹਦੇ ਵਿੱਚ ਦੇਸੀ ਤੇਲ ਸਰ੍ਹੋਂ ਦਾ। ਸਰ੍ਹੋਂ ਦੇ ਤੇਲ ਦੇ ਵਿੱਚ ਤੜਕਾ ਲਗਾਉਣਾ ਆ। ਤਕਰੀਬਨ ਮੈਂ ਇੱਕ ਕੜਛੀ ਹੀ ਸਰ੍ਹੋਂ ਦੇ ਤੇਲ ਦੀ ਪਾਈ ਆ, ਬਹੁਤ ਜ਼ਿਆਦਾ ਨਹੀਂ ਪਾਉਣਾ। ਆਮ ਕਰਕੇ ਜਿਹੜੀ ਇਹ ਗੋਭੀ ਬਣਦੀ ਆ ਫਰਾਈ ਕਰਦੇ ਆ ਜ਼ਿਆਦਾ ਕਰਕੇ ਸਾਰੇ, ਪਰ ਬਿਨਾਂ ਫਰਾਈ ਕੀਤੇ ਹੀ ਇਸੇ ਤਰ੍ਹਾਂ ਹੀ ਬਣਾਵਾਂਗੇ ਅਤੇ ਸਰਬ ਲੋਹ ਦੀ ਕੜਾਹੀ 'ਚ ਬਣਾਵਾਂਗੇ। ਸਰਬ ਲੋਹ ਦੀ ਕੜਾਹੀ 'ਚ ਬਣਾਉਣ ਦਾ ਇਹ ਫਾਇਦਾ ਹੁੰਦਾ ਆ ਕਿ ਬਹੁਤ ਹੀ ਜ਼ਿਆਦਾ ਟੇਸਟੀ, ਬਿਲਕੁਲ ਢਾਬਾ ਸਟਾਈਲ ਬਣਦੀ ਆ। ਅਤੇ ਜੀ ਇਹਦੇ ਵਿੱਚ ਮੈਂ ਪਾ ਦਿੱਤਾ ਜੀ ਇਹ ਹਿੰਗ ਪਾਈ ਆ, ਜੀਰਾ ਪਾਇਆ ਆ। ਅਤੇ ਜੀਰਾ ਅਤੇ ਹਿੰਗ ਪਾਉਣ ਤੋਂ ਬਾਅਦ ਹੀ ਨਾਲ ਪਾ ਦੇਣਾ ਆ ਆਪਣਾ ਜੀ ਲਸਣ ਬਰੀਕ ਕੱਟਿਆ ਹੋਇਆ, ਜਿਹੜਾ ਆਪਾਂ ਕੱਦੂਕਸ ਕੀਤਾ ਹੋਇਆ ਜਾਂ ਬਰੀਕ ਕੱਟ ਲਓ। ਗੈਸ ਦੀ ਫਲੇਮ ਜਿਹੜੀ ਆ ਬਿਲਕੁਲ ਘੱਟ ਕਰ ਦੇਣੀ ਆ। ਅਤੇ ਨਾਲ ਹੀ ਇਹਦੇ ਪਾਤਾ ਜੀ ਮੈਂ ਅਦਰਕ ਵੀ। ਅਦਰਕ ਅਤੇ ਲਸਣ ਨੂੰ ਬਸ ਹਲਕਾ ਜਿਹਾ ਹੀ ਪਕਾਉਣਾ ਆ, ਬਹੁਤ ਜ਼ਿਆਦਾ ਨਹੀਂ। ਤਕਰੀਬਨ 35-40 ਸਕਿੰਟਾਂ ਦੇ ਵਿੱਚ ਹੀ ਇਹ, ਜਦੋਂ ਆਪਾਂ ਗੈਸ ਦੀ ਫਲੇਮ ਤੇਜ਼ ਹੁੰਦੀ ਆ, ਕੜਾਹੀ ਗਰਮ ਹੁੰਦੀ, ਤੇਲ ਗਰਮ ਹੁੰਦਾ, ਅਤੇ 35-40 ਸਕਿੰਟਾਂ ਦੇ ਵਿੱਚ ਹੀ ਇਹ ਲਸਣ ਅਦਰਕ ਸਾਡਾ ਬਹੁਤ ਸੋਹਣਾ ਜਿੰਨਾ ਕੁ ਆਪਾਂ ਪਕਾਉਣਾ ਹੁੰਦਾ ਪੱਕ ਜਾਂਦਾ ਆ। ਅਤੇ ਉਸ ਤੋਂ ਬਾਅਦ ਜੀ ਜਿਹੜੇ ਪਿਆਜ਼ ਸੀਗੇ, ਪਿਆਜ਼ ਵੀ ਨਾਲੇ ਪਾ ਦੇਣੇ ਆ, ਲੰਬੇ ਕੱਟੇ ਹੋਏ ਪਿਆਜ਼। ਇਸੇ ਤਰ੍ਹਾਂ ਹੀ ਲੰਬੇ ਪਿਆਜ਼ ਕੱਟਣੇ ਆ ਅਤੇ ਇਹਨਾਂ ਨੂੰ ਬਰਾਊਨ ਹੋਣ ਤੱਕ ਹਲਕਾ ਹਲਕਾ ਗੋਲਡ ਜਿਹਾ ਬਰਾਊਨ ਕਰਨਾ, ਜ਼ਿਆਦਾ ਨਹੀਂ ਅਸੀਂ ਬਰਾਊਨ ਕਰਨਾ, ਡਾਰਕ ਨਹੀਂ ਕਰਨਾ, ਅਤੇ ਇਹਨਾਂ ਨੂੰ ਪਕਾਉਣਾ ਆ। ਸੋ ਜੀ ਮੈਂ ਕਹਿ ਰਹੀ ਸੀ ਕਿ ਜੇ ਸਰਬ ਲੋਹ ਦੀ ਕੜਾਹੀ 'ਚ ਜਿਹੜਾ ਆਪਾਂ ਖਾਣਾ ਬਣਾਉਂਦੇ ਹਾਂ, ਇੱਕ ਤਾਂ ਸਾਡੀ ਸਿਹਤ ਵਾਸਤੇ ਫਾਇਦੇਮੰਦ ਆ, ਦੂਸਰਾ ਇਹ ਆ ਕਿ ਇਹ ਬਿਲਕੁਲ ਢਾਬੇ ਵਾਲਾ ਟੇਸਟ ਆਉਂਦਾ ਆ। ਜਿਹੜੇ ਢਾਬੇ 'ਤੇ ਬਣਾਉਂਦੇ ਆ ਗੋਭੀ ਦੀ ਸਬਜ਼ੀ ਨੂੰ ਢਾਬਾ ਸਟਾਈਲ ਕਿਤੇ ਵੀ ਬਣਾਉਂਦੇ ਆ, ਉਹ ਲੋਹੇ ਦੀ ਕੜਾਹੀ 'ਚ ਹੀ ਬਣਦੀ ਆ ਜੀ, ਇਸੇ ਕਰਕੇ ਉਹ ਇੰਨੀ ਸਵਾਦ ਅਤੇ ਜ਼ਿਆਦਾ ਟੇਸਟੀ ਹੁੰਦੀ ਆ। ਇਹ ਜੀ ਮੈਂ ਇੱਕ ਅਲੱਗ ਬਰਤਨ ਦੇ ਵਿੱਚ, ਕੌਲੀ ਦੇ ਵਿੱਚ ਮੈਂ 3 ਚਮਚ ਜੀਰੇ ਦੇ ਲਏ ਆ ਛੋਟੇ, ਹਾਫ ਚਮਚ ਲਿਆ ਹਲਦੀ ਅਤੇ 1 ਚਮਚ ਲਿਆ ਜੀ ਕੁੱਟੀ ਹੋਈ ਲਾਲ ਮਿਰਚ ਅਤੇ 1 ਚਮਚ ਲਈ ਆ ਮੈਂ ਦੇਗੀ ਮਿਰਚ। ਦੇਗੀ ਮਿਰਚ ਜਿਹੜੀ ਆ ਸਿਰਫ ਕਲਰ ਵਾਸਤੇ ਹੀ ਹੁੰਦੀ ਆ। ਉਨੀ ਦੇਰ ਸਾਡਾ ਪਿਆਜ਼ ਭੁੰਨ ਰਿਹਾ ਆ ਅਤੇ ਇਹ ਲਿਆ ਜੀ ਮੈਂ ਜੀਰਾ, ਜੀਰਾ ਪੀਸਿਆ ਹੋਇਆ ਜੀਰਾ ਪਾਊਡਰ ਲੈ ਲਿਆ ਅਤੇ ਇਹਨਾਂ ਸਾਰਿਆਂ ਮਸਾਲਿਆਂ ਨੂੰ ਪਾਣੀ ਪਾ ਕੇ ਥੋੜ੍ਹਾ ਜਿਹਾ ਆਪਾਂ ਮਿਕਸ ਕਰਕੇ ਰੱਖ ਲੈਣਾ ਆ, ਤਾਂ ਜੋ ਜਿਹੜੇ ਮਸਾਲੇ ਆ ਪੂਰੀ ਤਰ੍ਹਾਂ ਜਦੋਂ ਆਪਾਂ ਪਾਣੇ ਆ ਕੜਾਹੀ ਦੇ ਵਿੱਚ, ਇਹ ਮਸਾਲੇ ਬਿਲਕੁਲ ਪੂਰੀ ਤਰ੍ਹਾਂ ਫੁੱਲ ਜਾਂਦੇ ਆ। ਅਤੇ ਦੂਸਰੀ ਗੱਲ ਇਹ ਆ ਕਿ ਮਸਾਲੇ ਸੁੱਕੇ ਪਾਉਣ ਦੇ ਨਾਲ ਮਸਾਲੇ ਜਲਦੇ ਨਹੀਂ। ਦੇਖੋ ਜੀ ਤੁਸੀਂ, ਪਿਆਜ਼ ਬਿਲਕੁਲ ਮੁਰਝਾ ਜਿਹਾ ਗਿਆ ਆ, ਪਿਆਜ਼ ਜਿਹੜਾ ਆ ਹਲਕਾ ਜਿਹਾ ਗੋਲਡ ਜਿਹਾ ਹੋ ਚੁੱਕਾ ਆ, ਪਿੰਕ ਤੋਂ ਪਿੰਕ ਸ਼ੇਡ, ਜਿੱਦਾਂ ਪਿੰਕ ਜਿਹਾ ਹੋ ਜਾਂਦਾ ਨਾ ਪਿਆਜ਼, ਉਸ ਤਰ੍ਹਾਂ ਹੋ ਚੁੱਕਾ ਆ। ਹੁਣ ਮੈਂ ਪਾ ਲਏ ਇਹਦੇ ਵਿੱਚ ਜੀ ਟਮਾਟਰ ਅਤੇ ਨਾਲ ਪਾ ਲਈਆਂ ਹਰੀਆਂ ਮਿਰਚਾਂ। ਗੈਸ ਦੀ ਫਲੇਮ ਜਿਹੜੀ ਆ ਇਹ ਘੱਟ ਨਹੀਂ ਕਰਨੀ, ਗੈਸ ਦੀ ਫਲੇਮ ਜਿਹੜੀ ਆ ਇਹ ਆਪਾਂ ਮੀਡੀਅਮ ਰੱਖਣੀ ਆ ਅਤੇ ਤੇਜ਼ ਗੈਸ 'ਤੇ ਹੀ, ਬਹੁਤ ਜ਼ਿਆਦਾ ਫੁੱਲ ਵੀ ਨਹੀਂ ਕਰਨੀ, ਮੀਡੀਅਮ ਤੱਕ ਹੀ ਰੱਖਣੀ ਆ ਅਤੇ ਉਸ ਗੈਸ 'ਤੇ ਹੀ ਰੱਖ ਕੇ ਇਹਨੂੰ ਪਕਾਉਣਾ ਆ ਮਸਾਲੇ ਨੂੰ। ਅਤੇ ਮਸਾਲਾ ਜਿਹੜਾ ਆ, ਪਿਆਜ਼ ਜਿਹੜੇ ਟਮਾਟਰ ਆ, ਇਹਨਾਂ ਨੂੰ ਵੀ ਜਿਹਦਾ ਕੱਚਾਪਨ ਖਤਮ ਹੋ ਜਾਵੇ। ਅਤੇ ਪਿਆਜ਼ ਟਮਾਟਰਾਂ ਤੋਂ ਬਾਅਦ ਨਾਲ ਹੀ ਪਾ ਦੇਣਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾ ਦੇਣਾ ਆ ਅਤੇ ਨਮਕ ਇੰਨਾ ਕੁ ਪਾਉਣਾ ਆ ਕਿ ਜਿਹੜਾ ਪੂਰੀ ਤਰ੍ਹਾਂ ਮਸਾਲਿਆਂ ਦੇ ਵਿੱਚ, ਸਾਡੀ ਗੋਭੀ ਦੇ ਵਿੱਚ ਪੂਰੀ ਤਰ੍ਹਾਂ ਰਚ ਬਸ ਜਾਵੇ, ਇੰਨਾ ਕੁ ਨਮਕ ਪਾਉਣਾ। ਨਾ ਹੀ ਗੋਭੀ ਨੂੰ ਉਬਾਲਿਆ ਅਤੇ ਨਾ ਹੀ ਗੋਭੀ ਨੂੰ ਫਰਾਈ ਕੀਤਾ। ਤੁਸੀਂ ਦੇਖਿਓ ਬਹੁਤ ਟੇਸਟੀ, ਬਿਲਕੁਲ ਗੋਭੀ ਮੈਸ਼ ਨਹੀਂ ਹੋਊਗੀ, ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਥੋੜ੍ਹਾ ਜਿਹਾ ਮੈਂ ਪਾਤਾ ਇਹਦੇ ਵਿੱਚ ਹਰਾ ਧਨੀਆ। ਹਰੇ ਧਨੀਆ ਦਾ ਟੇਸਟ ਜਿਹੜਾ ਜਦੋਂ ਆਪਾਂ ਤੜਕਾ ਭੁੰਨਦੇ ਆ ਨਾ, ਬਹੁਤ ਹੀ ਵਧੀਆ ਆਉਂਦਾ ਆ। ਅਤੇ ਨਾਲ ਹੀ ਮੈਂ ਥੋੜ੍ਹੀ ਜਿਹੀ ਪਾਤੀ ਇਹਦੇ ਵਿੱਚ ਕਸੂਰੀ ਮੇਥੀ ਅਤੇ ਕਸੂਰੀ ਮੇਥੀ ਦਾ ਟੇਸਟ ਅਤੇ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਆ। ਬਿਲਕੁਲ ਢਾਬਾ ਸਟਾਈਲ ਆ। ਤੁਸੀਂ ਇਸ ਤਰ੍ਹਾਂ ਸਬਜ਼ੀ ਬਣਾ ਕੇ ਨਾ ਜਿਸ ਕਿਸੇ ਨੂੰ ਵੀ ਖਿਲਾਓਗੇ, ਕੋਈ ਇਹੀ ਪੁੱਛੂਗਾ ਤੁਹਾਨੂੰ ਕਿ ਤੁਸੀਂ ਕਿੱਥੋਂ ਲੈ ਕੇ ਆਏ ਆ, ਕਿਹੜੇ ਢਾਬੇ ਤੋਂ ਲੈ ਕੇ ਆਏ, ਇੰਨੀ ਵਧੀਆ ਟੇਸਟੀ ਸਬਜ਼ੀ ਬਣਦੀ ਆ। ਅਤੇ ਨਾਲ ਹੀ ਜਿਹੜੇ ਆਪਾਂ ਮਸਾਲੇ ਸੀ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਹੋਏ ਉਹ ਮਸਾਲੇ ਵੀ ਪਾ ਦੇਣੇ ਆ। ਮਸਾਲੇ ਪਾ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਭੁੰਨਣਾ ਆ। ਜਿੰਨਾ ਚਿਰ ਇਹਨਾਂ ਦਾ ਆਇਲ ਜਿਹੜਾ ਆ ਸੈਪਰੇਟ ਨਹੀਂ ਹੋ ਜਾਂਦਾ, ਉਨਾ ਚਿਰ ਮਸਾਲੇ ਭੁੰਨਣੇ ਆ। ਬਾਕੀ ਜਿਹੜੇ ਟਮਾਟਰ ਆ ਉਹ ਵੀ ਸਾਡੇ ਤਕਰੀਬਨ ਭੁੱਜ ਚੁੱਕੇ ਆ ਅਤੇ ਜਿਹੜਾ ਕੌਲੀ ਦੇ ਨਾਲ ਮਸਾਲਾ ਲੱਗਿਆ ਹੋਇਆ ਸੀ ਉਹ ਵੀ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਉਹ ਵੀ ਇਹਦੇ ਵਿੱਚ ਮੈਂ ਪਾਤਾ। ਕੋਈ ਵੀ ਚੀਜ਼ ਵੇਸਟ ਨਹੀਂ ਕਰਨੀ ਚਾਹੀਦੀ। ਅਤੇ ਤੁਸੀਂ ਜੀ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜੇਕਰ ਪਹਿਲੀ ਵਾਰੀ ਦੇਖ ਰਹੇ ਆ ਤਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ। ਬਹੁਤ ਧੰਨਵਾਦ ਹੈ, thank you very much. ਅਗਰ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਫਿਰ ਵੀ ਤੁਹਾਡਾ ਬਹੁਤ ਧੰਨਵਾਦ ਹੈ, ਬਹੁਤ ਬਹੁਤ thank you ਆ ਤਹਿ ਦਿਲੋਂ। ਢੱਕ ਕੇ ਮੈਨੂੰ ਤਕਰੀਬਨ 1 ਮਿੰਟ ਪਕਾਇਆ। ਢੱਕ ਕੇ 1 ਮਿੰਟ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ ਜਿਹੜਾ ਆਇਲ ਆ ਬਿਲਕੁਲ ਇਹਦਾ ਸੈਪਰੇਟ ਹੋ ਗਿਆ ਆ। ਆਹ ਦੇਖੋ ਉੱਪਰ ਆਇਲ ਆ ਗਿਆ ਅਤੇ ਹੁਣ ਮੈਂ ਇਹਦੇ ਵਿੱਚ ਗੋਭੀ ਪਾਤੀ ਆ। ਜਦੋਂ ਮੈਂ ਗੋਭੀ ਪਾਈ ਜੀ ਕੜਾਹੀ ਦੇ ਵਿੱਚ ਤਾਂ ਮੈਨੂੰ ਇਹ ਲੱਗਾ ਸੀ ਕਿ ਸ਼ਾਇਦ ਵੀਡੀਓ ਔਨ ਆ, ਪਰ ਕੈਮਰਾ ਬੰਦ ਹੋ ਗਿਆ ਸੀ ਮੇਰੇ ਕੋਲੋਂ, ਪਤਾ ਨਹੀਂ ਲੱਗਾ, ਕਿਉਂਕਿ ਜਦੋਂ ਬੰਦਾ ਇਕੱਲਾ ਨਾ ਵੀਡੀਓ ਬਣਾਉਂਦਾ ਆ ਸਾਰੇ ਪਾਸੇ ਖਿਆਲ ਰੱਖਣਾ ਪੈਂਦਾ। ਮੈਨੂੰ ਲੱਗ ਰਿਹਾ ਸੀ ਕਿ ਵੀਡੀਓ ਔਨ ਆ, ਫਿਰ ਮੈਂ ਦੇਖਿਆ ਵੀਡੀਓ ਬੰਦ ਸੀ। ਉਸੇ ਟਾਈਮ ਮੈਂ ਵੀਡੀਓ ਨੂੰ ਔਨ ਕੀਤਾ ਜੀ, ਗੋਭੀ ਪਾ ਦਿੱਤੀ ਸੀ ਮੈਂ। ਸੋ ਜੀ ਇਸ ਗੱਲ ਦੀ ਸੋਰੀ ਚਾਹੁੰਦੇ ਹਾਂ, ਮਾਫ ਕਰਨਾ, ਗਲਤੀਆਂ ਹੋ ਜਾਂਦੀਆਂ। ਲਓ ਜੀ ਨਾਲ ਹੀ ਮੈਂ ਪਾ ਦੇਣੇ ਆ ਆਲੂ। ਜਿੰਨੀ ਕੁ ਮੈਂ ਗੋਭੀ ਜ਼ਿਆਦਾ ਕੱਟੀ ਹੋਈ ਸੀ, ਪਰ ਜਿੰਨੀ ਕੁ ਲੋੜ ਸੀਗੀ ਕੜਾਹੀ ਵੀ ਮੇਰੀ ਦੇ ਵਿੱਚ ਜਿੰਨੀ ਕੁ ਆ ਗਈ ਗੋਭੀ ਮੈਂ ਉਨੀ ਕੁ ਹੀ ਬਣਾਉਣੀ ਆ, ਬਾਕੀ ਆਪਾਂ ਰੱਖ ਲੈਣੀ ਆ। ਆਹ ਦੇਖੋ ਜੀ ਇਸ ਤਰ੍ਹਾਂ ਹਲਕਾ ਜਿਹਾ ਗੋਭੀ ਨੂੰ ਇਸ ਤਰ੍ਹਾਂ ਮੈਂ ਮਿਕਸ ਕਰ ਰਹੀ ਹਾਂ ਹਲਕੇ ਹੱਥ ਦੇ ਨਾਲ। ਅਤੇ ਜਿਹੜੀ ਗੈਸ ਦੀ ਫਲੇਮ ਆ ਇਸੇ ਤਰ੍ਹਾਂ ਹੀ ਰੱਖਣੀ ਆ, ਹਾਈ ਰੱਖਣੀ ਆ, ਮੀਡੀਅਮ ਤੋਂ ਥੋੜ੍ਹੀ ਘੱਟ ਰੱਖਣੀ ਆ। ਦੇਖੋ ਗੋਭੀ ਪੂਰੀ ਤਰ੍ਹਾਂ ਮੈਂ ਮਿਕਸ ਕਰ ਲਈ ਆ, ਦੇਖ ਸਕਦੇ ਹੋ ਤੁਸੀਂ ਗੋਭੀ ਦਾ ਕਲਰ ਕਿੰਨਾ ਸੋਹਣਾ ਲੱਗ ਰਿਹਾ ਸੀ। ਅਤੇ ਹੁਣ ਮੈਂ ਇਹਨੂੰ ਢੱਕ ਕੇ ਪਕਾਉਣਾ ਆ। ਜਿਹੜੀ ਗੋਭੀ ਅਤੇ ਆਲੂ ਥੋੜ੍ਹੇ ਜਿਹੇ ਮੇਰੇ ਬਚ ਗਏ ਆ, ਇਹਨਾਂ ਨੂੰ ਮੈਂ ਇੱਕ ਲਿਫਾਫੇ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਲਗਾ ਦੂੰਗੀ, ਫਿਰ ਬਣਾ ਲਵਾਂਗੇ ਜੀ। ਅਤੇ ਤਕਰੀਬਨ 2-3 ਮਿੰਟ ਦੇ ਬਾਅਦ ਗੋਭੀ ਨੂੰ ਮੈਂ ਹੁਣ ਦੁਬਾਰਾ ਹਿਲਾ ਕੇ ਚੈੱਕ ਕਰ ਰਹੀ ਹਾਂ ਜੀ। ਦੇਖੋ ਜੀ, ਤੁਸੀਂ ਦੇਖੋਗੇ ਗੋਭੀ ਬਿਲਕੁਲ ਬਣੂਗੀ ਇਸੇ ਤਰ੍ਹਾਂ ਹੀ ਖੜਮੀ ਖੜਮੀ ਅਤੇ ਬਣੂਗੀ ਪੂਰੀ ਸੋਫਟ, ਪੂਰੀ ਤਰ੍ਹਾਂ ਅੰਦਰ ਤੱਕ ਇਹਦੇ ਮਸਾਲੇ ਐਨ ਪੂਰੇ ਤੱਕ ਪਹੁੰਚ ਜਾਣੇ ਆ ਜੀ। ਅਤੇ ਇੰਨੀ ਟੇਸਟੀ ਇਹ ਗੋਭੀ ਬਣ ਕੇ ਤਿਆਰ ਹੁੰਦੀ ਆ। ਜਿਹੜਾ ਲੋਹੇ ਦਾ ਟੇਸਟ ਆ, ਸਰਬ ਲੋਹ ਦੀ ਕੜਾਹੀ 'ਚ ਬਣਿਆ ਨਾ, ਬਸ ਉਹਦਾ ਟੇਸਟ ਤਾਂ ਤੁਸੀਂ ਕਦੇ ਵੀ ਨਹੀਂ ਭੁੱਲ ਸਕਦੇ, ਇੰਨੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਅਤੇ ਤੁਹਾਨੂੰ ਪਤਾ ਹੋਵੇਗਾ ਕਿ ਪਹਿਲਾਂ ਵੀ ਇਹ ਲੋਹੇ ਦੇ ਬਰਤਨਾਂ ਵਿੱਚ ਜਾਂ ਚੁੱਲ੍ਹਿਆਂ 'ਤੇ ਸਾਡੀਆਂ ਇੱਦਾਂ ਸਬਜ਼ੀਆਂ ਬਣਦੀਆਂ ਹੁੰਦੀਆਂ ਸੀਗੀਆਂ, ਉਹ ਟੇਸਟ ਹੀ ਨਹੀਂ ਮਿਲਦਾ ਹੁਣ ਆਪਾਂ ਆਮ ਜਿੱਦਾਂ ਬਣਾਉਂਦੇ ਹਾਂ। ਪਰ ਇਸ ਤਰ੍ਹਾਂ ਤੁਸੀਂ ਸਰਬ ਲੋਹ ਦੀ ਕੜਾਹੀ ਲਿਆਓ, ਇੱਕ ਤਾਂ ਇਹ ਸਾਡੀ ਖੂਨ ਦੀ ਕਮੀ ਨੂੰ ਪੂਰਾ ਕਰਦਾ ਜਿਹਦੇ ਵਿੱਚ ਖੂਨ ਦੀ ਕਮੀ ਘੱਟ ਹੋਵੇ, ਅਤੇ ਦੂਸਰਾ ਜੀ ਇਹ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ ਇਸ ਕੜਾਹੀ ਦੇ ਵਿੱਚ ਖਾਣਾ ਬਣਾਉਣਾ।
ਦੇਖੋ ਸਬਜ਼ੀ ਦਾ ਕਲਰ ਤੇ ਸਬਜ਼ੀ ਦੀ ਰੰਗਤ ਦੇਖੋ, ਬਹੁਤ ਹੀ ਵਧੀਆ, ਬਿਲਕੁਲ ਢਾਬਾ ਸਟਾਈਲ ਆ। ਤੇ ਸਬਜ਼ੀ ਸਾਡੀ ਬਣ ਚੁੱਕੀ ਆ। ਉੱਧਰ ਜੀ ਮੈਂ ਇਹ ਬਣਾਇਆ ਜੀ ਨਾਨ। ਨਾਨ ਜਿਹੜਾ ਆ ਇਹ ਮੈਂ ਬਣਾਇਆ ਆ ਬਿਲਕੁਲ ਕਣਕ ਦੇ ਆਟੇ ਦਾ, ਕੋਈ ਨਹੀਂ ਮੈਂ ਤਿਆਰ ਕੀਤਾ, ਕੁਛ ਨਹੀਂ ਕੀਤਾ, ਇਹ ਮੈਂ ਸਿੰਪਲ ਆਟੇ ਦਾ ਬਣਾਇਆ ਆ। ਆਟਾ ਸਿਰਫ ਆਟਾ ਗੁੰਨਣ ਦਾ ਹੀ ਹੁੰਦਾ ਹੈ ਕਿ ਦਹੀਂ ਪਾ ਕੇ ਗੁੰਨਣਾ ਪੈਂਦਾ ਹੈ। ਉਹ ਮੈਂ ਕਿਸੇ ਦਿਨ ਫਿਰ ਤੁਹਾਨੂੰ ਨਾਨ ਦੀ ਰੈਸਪੀ ਦਊਂਗੀ, ਕਿਉਂਕਿ ਮੈਨੂੰ ਜ਼ਿਆਦਾ ਥੋੜ੍ਹੀ ਜਿਹੀ ਕਾਹਲੀ ਸੀਗੀ ਆਪਣਾ ਖਾਣਾ ਬਣਾਉਣ ਦੀ, ਇਸ ਕਰਕੇ। ਲਓ ਜੀ, ਕਲੌਂਜੀ ਲਾਈ ਸੀ ਅਤੇ ਹਰਾ ਧਨੀਆ ਲਾਇਆ ਸੀ, ਥੋੜ੍ਹੀ ਜਿਹੀ ਕਸੂਰੀ ਮੇਥੀ ਲਾਈ ਸੀ। ਬਿਲਕੁਲ ਸਾਡਾ ਨਾਨ ਜਿਹੜਾ ਆ ਇਹ ਬਣ ਕੇ ਹੋ ਗਿਆ ਜੀ ਤਿਆਰ। ਅਤੇ ਇੱਧਰ ਸਾਡੀ ਗੋਭੀ ਦੀ ਸਬਜ਼ੀ ਵੀ ਬਣ ਕੇ ਤਿਆਰ ਹੋ ਗਈ ਆ ਜੀ। ਹੁਣ ਮੈਂ ਲੱਗੀ ਹਾਂ ਜੀ ਸਰਵ ਕਰਨ। ਸਰਵ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਮੈਂ ਗਰਮ ਮਸਾਲਾ, ਹੋਮਮੇਡ ਘਰ ਦਾ ਗਰਮ ਮਸਾਲਾ ਜੀ, ਉਹ ਪਾਇਆ ਆ ਅਤੇ ਨਾਲ ਹੀ ਪਾਤਾ ਜੀ ਬਹੁਤ ਜ਼ਿਆਦਾ ਸਾਰਾ ਹਰਾ ਧਨੀਆ। ਦੇਖੋ ਜੀ ਤੁਸੀਂ ਸਬਜ਼ੀ ਦਾ ਕਲਰ ਅਤੇ ਸਬਜ਼ੀ ਦੀ ਰੰਗਤ, ਅਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਸਬਜ਼ੀ ਦਾ ਟੇਸਟ। ਇੱਕ ਵਾਰੀ ਤੁਸੀਂ ਸਰਬ ਲੋਹ ਦੀ ਕੜਾਹੀ 'ਚ ਸਬਜ਼ੀ ਬਣਾਇਓ ਅਤੇ ਇਹਦਾ ਟੇਸਟ ਕਰਕੇ ਦੇਖਿਓ, ਅਤੇ ਤੁਸੀਂ ਇਸੇ ਹੀ ਕੜਾਹੀ ਦੇ ਵਿੱਚ ਹਰ ਕੋਈ ਸਬਜ਼ੀ ਬਣਾਓਗੇ। ਬਹੁਤ ਹੀ ਵਧੀਆ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਆ, ਹੈਲਥੀ ਆ, ਸਾਡੀ ਸਿਹਤ ਵਾਸਤੇ ਬਹੁਤ ਵਧੀਆ ਆ। ਅਤੇ ਬਣਾਇਓ ਸਬਜ਼ੀ, ਦੇਖੋ ਬਿਲਕੁਲ ਕੱਲਾ ਕੱਲਾ ਫੁੱਲ ਬਿਲਕੁਲ ਵਧੀਆ ਪਰਫੈਕਟ ਆ, ਕੋਈ ਮੈਸ਼ ਨਹੀਂ ਹੋਈ ਸਬਜ਼ੀ। ਦੇਖੋ ਤੁਸੀਂ ਬੜੇ ਆਰਾਮ ਦੇ ਨਾਲ ਅਸੀਂ ਬਣਾਈ ਆ। ਅਤੇ ਜੀ ਦੇਖੋ, ਆਹ ਦੇਖੋ, ਵਾਓ, ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ। ਥੋੜ੍ਹਾ ਜਿਹਾ ਮੈਂ ਧਨੀਆ ਹੋਰ ਇਹ 'ਤੇ ਪਾਇਆ। ਧਨੀਆ ਪਾਉਣ ਤੋਂ ਬਾਅਦ ਜੀ ਮੈਂ ਤੁਹਾਨੂੰ ਇਹਨੂੰ ਨੇੜਿਓਂ ਕਰਕੇ ਕੈਮਰੇ ਦੇ ਨਾਲ ਦਿਖਾ ਰਹੀ ਹਾਂ। ਦੇਖੋ ਸਬਜ਼ੀ ਦਾ ਕਲਰ ਅਤੇ ਸਬਜ਼ੀ ਬਹੁਤ ਹੀ ਵਧੀਆ, ਬਹੁਤ ਹੀ ਅਮੇਜ਼ਿੰਗ ਆ, ਟੇਸਟੀ ਆ, ਬਿਲਕੁਲ ਢਾਬਾ ਸਟਾਈਲ ਆ। ਮੈਂ ਲੱਗੀ ਹਾਂ ਜੀ ਸਰਵ ਕਰਨ। ਸਰਵ ਕਰਨ ਵਾਸਤੇ ਜੀ ਆਹ ਦੇਖੋ ਜੀ, ਕੈਮਰਾ ਥੋੜ੍ਹਾ ਜਿਹਾ ਮੇਰੇ ਤੋਂ ਉਹ ਬੰਦ ਹੋ ਗਿਆ ਸੀ, ਮੈਂ ਦੁਬਾਰਾ ਫਿਰ ਇਹਨੂੰ ਸਰਵਿੰਗ ਬਾਊਲ ਦੇ ਵਿੱਚ ਪਾ ਰਹੀ ਹਾਂ ਸਬਜ਼ੀ ਨੂੰ। ਦੇਖੋ ਸਬਜ਼ੀ, ਵਾਹਿਗੁਰੂ ਸੱਚੇ ਪਾਤਸ਼ਾਹ ਆਪ ਬਰਕਤਾਂ ਪਾਉਂਦੇ ਆ ਜੀ। ਸਬਜ਼ੀ ਵਾਹਿਗੁਰੂ ਦਾ ਨਾਂ ਲੈ ਕੇ ਕੋਈ ਵੀ ਚੀਜ਼ ਆਪਾਂ ਬਣਾਉਂਦੇ ਹਾਂ, ਕੋਈ ਵੀ ਕੰਮ ਕਰਦੇ ਹਾਂ, ਉਹ ਸੱਚੇ ਪਾਤਸ਼ਾਹ ਦਾ ਨਾਂ ਲੈ ਕੇ ਬਣਾਇਆ ਕਰੋ ਅਤੇ ਮਹਾਰਾਜ ਸੱਚੇ ਪਾਤਸ਼ਾਹ ਬਰਕਤਾਂ ਪਾਉਂਦੇ ਆ, ਸਾਕਸ਼ਾਤ ਆਪ ਹਾਜ਼ਰ ਨਾਜ਼ਰ ਹੁੰਦੇ ਆ। ਵਾਓ, ਦੇਖੋ ਕਿੰਨੀ ਵਧੀਆ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੋਈ ਆ, ਬਹੁਤ ਹੀ ਟੇਸਟੀ, ਬਹੁਤ ਹੀ ਅਮੇਜ਼ਿੰਗ। ਨਾਲ ਜੀ ਲਓ ਗਰਮਾ ਗਰਮ ਨਾਨ। ਅਤੇ ਇਹ ਜਿਹੜਾ ਨਾਨ ਬਣਾਇਆ ਜੀ, ਇਹਨੂੰ ਤੁਸੀਂ ਇਹਦੇ ਉੱਤੇ ਲਾਉਂਗੇ ਤੁਸੀਂ ਬਟਰ। ਬਟਰ ਘਰ ਦਾ ਮੱਖਣ, ਘਰ ਦਾ ਮੱਖਣ ਲਿਆ ਜੀ ਮੈਂ, ਅਤੇ ਬਹੁਤ ਹੀ ਟੇਸਟੀ। ਤੁਸੀਂ ਚਾਹੋ ਤਾਂ ਤੁਸੀਂ ਸਿੰਪਲ ਫੁਲਕੇ ਦੇ ਨਾਲ, ਤਾਜ਼ਾ ਸਿੰਪਲ ਫੁਲਕਾ ਹੋਵੇ ਨਾ, ਉਹਦੇ ਨਾਲ ਵੀ ਲੈ ਸਕਦੇ ਹਾਂ, ਸਿੰਪਲ ਪਰਾਂਠੇ ਨਾਲ ਵੀ ਲੈ ਸਕਦੇ ਹਾਂ। ਅਤੇ ਨਾਲ ਜੀ ਮੈਂ ਗੋਭੀ ਦੀ ਸਬਜ਼ੀ ਦੇ ਵਿੱਚ ਪਾ ਰਹੀ ਹਾਂ ਬਟਰ। ਇਹੀ ਮੱਖਣ, ਘਰ ਦਾ ਕੱਢਿਆ ਹੋਇਆ ਮੱਖਣ, ਬਿਲਕੁਲ ਫਰੈਸ਼ ਆ, ਤਾਜ਼ਾ ਆ, ਬਹੁਤ ਹੀ ਵਧੀਆ ਟੇਸਟੀ ਆ। ਮੱਖਣ ਮੈਲਟ ਹੋ ਰਿਹਾ ਆ।
ਅਤੇ ਨਾਲ ਹੀ ਜੀ ਇਹ ਸਾਡਾ ਨਾਨ, ਉਹ ਵੀ ਮੱਖਣ ਵਾਲਾ, ਅਤੇ ਨਾਲ ਹੀ ਆਪਾਂ ਹੋਰ ਹਰਾ ਧਨੀਆ ਪਾ ਤਾ ਆ। ਲਓ ਜੀ, ਸਾਡੀ ਬਿਲਕੁਲ ਸਾਡਾ ਇਹ ਖਾਣਾ ਬਣ ਕੇ ਤਿਆਰ ਹੋ ਗਿਆ। ਸ਼ੁੱਧ ਖਾਣਾ, ਦੇਸੀ ਖਾਣਾ, ਵਧੀਆ ਸਿਹਤਮੰਦ ਖਾਣਾ, ਚੰਗਾ ਖਾਓ, ਤੰਦਰੁਸਤ ਰਹੋ ਅਤੇ ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਦੇਖੋ, ਤੁਹਾਨੂੰ ਮੈਂ ਨੇੜਿਓਂ ਕਰਕੇ ਦਿਖਾ ਰਹੀ ਹਾਂ, ਕਿਆ ਲੋਕੇਸ਼ਨ ਆ, ਕਿਆ ਚੀਜ਼ ਹੈ ਜੀ। ਆਹ ਬਣਾਇਓ ਜੀ, ਤੁਸੀਂ ਬਣਾ ਕੇ ਦੇਖਿਓ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ ਅਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਤੁਹਾਨੂੰ ਮੈਂ ਹੁਣ ਤੋੜ ਕੇ ਵੀ ਦਿਖਾਉਣੀ ਆ, ਬਾਈਟ ਵੀ ਲੈ ਕੇ ਦਿਖਾਉਣੀ ਆ। ਅਤੇ ਫਿਰ ਮੈਂ ਟੇਸਟ ਕੀਤਾ, ਫਿਰ ਤਾਂ ਰਹਿ ਨਹੀਂ ਹੁੰਦਾ ਜੀ ਜਦੋਂ ਆਪਾਂ ਇੱਕ ਬਾਈਟ ਲੈ ਲੈਂਦੇ ਹਾਂ। ਮੈਂ ਉੱਧਰੋਂ ਸਬਜ਼ੀ ਹੋਰ ਪਾ ਲਈ ਆ ਅਤੇ ਮੈਂ ਸੋਚਿਆ ਕਿ ਇਹ ਜਿਹੜੀ ਸਰਵ ਕੀਤੀ ਹੋਈ ਇਹਨਾਂ ਨੂੰ ਰਹਿਣ ਦਿੰਦੇ ਹਾਂ, ਅਤੇ ਨਾਲ ਹੀ ਉਹ ਜਿਹੜੀ ਕੜਾਹੀ ਦੇ ਵਿੱਚ ਸਬਜ਼ੀ ਸੀ ਉਹ ਪਾਈ ਆ, ਉਹਦੇ ਨਾਲ ਆਪਾਂ ਇੱਕ ਬਾਈਟ ਲੈ ਕੇ ਟੇਸਟ ਕਰਨ ਲੱਗੇ ਹਾਂ। ਅਤੇ ਜੀ ਫਿਰ ਨਹੀਂ ਰਹਿ ਹੁੰਦਾ, ਜਦੋਂ ਤੁਸੀਂ ਇੱਕ ਵਾਰੀ ਖਾਂਦੇ ਆ ਨਾ, ਬਸ ਫਿਰ ਹੱਥ ਨਹੀਂ ਰੁਕਦਾ, ਫਿਰ ਦਿਲ ਕਰਦਾ ਹੈ ਕਿ ਖਾਈ ਜਾਈਏ। ਥੋੜ੍ਹਾ ਜਿਹਾ ਬਟਰ ਲੈ ਲਓ ਨਾਲ, ਅਤੇ ਨਾਲ ਦੇਖੋ ਗੋਭੀ ਦਾ ਫੁੱਲ, ਤਾਜ਼ੀ ਤਾਜ਼ੀ ਫਰੈਸ਼ ਫਰੈਸ਼ ਗੋਭੀ, ਉਹ ਵੀ ਸਰਬ ਲੋਹ ਦੀ ਕੜਾਹੀ ਦੇ ਵਿੱਚ ਬਣੀ ਹੋਈ, ਬਹੁਤ ਹੀ ਅਮੇਜ਼ਿੰਗ, ਬਹੁਤ ਹੀ ਟੇਸਟੀ। ਦੇਖੋ, ਇਸ ਤਰ੍ਹਾਂ ਇੱਕ ਬਾਈਟ ਲਓ, ਪੂਰੀ ਸਬਜ਼ੀ ਦੇ ਨਾਲ ਫੁੱਲ ਭਰ ਕੇ ਖਾਓ ਅਤੇ ਇੰਜੋਏ ਕਰੋ। ਦੇਖੋ ਕਿੰਨੀ ਵਧੀਆ, ਗਰਮ ਗਰਮ ਖਾਓ। ਜ਼ਰੂਰ ਬਣਾ ਕੇ ਦੇਖਿਓ ਜੀ ਸਰਬ ਲੋਹ ਦੀ ਕੜਾਹੀ ਦੇ ਵਿੱਚ। ਅਤੇ ਮੈਂ ਹੁਣ ਤੁਹਾਨੂੰ ਮਿਲੂੰਗੀ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ, ਅਤੇ ਮੈਨੂੰ ਦਿਓ ਜੀ ਇਜਾਜ਼ਤ। ਸਬਜ਼ੀ ਗਰਮ ਸੀ, ਮੈਂ ਦੁਬਾਰਾ ਫੇਰ ਬਾਈਟ ਲਈ ਆ ਅਤੇ ਖਾਣੀ ਸ਼ੁਰੂ ਕਰ ਦਿੱਤੀ ਆ। ਬਹੁਤ ਹੀ ਟੇਸਟੀ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਜੀ ਭੁੱਲਣਾ। ਦੇਸਾਂ ਵਿਦੇਸਾਂ 'ਚ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਆ, ਹੱਥ ਜੋੜ ਕੇ ਤਹਿ ਦਿਲੋਂ ਧੰਨਵਾਦ ਆ। ਅਤੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ ਆ। ਬਣਾਓ, ਖਾਓ, ਖੁਸ਼ ਰਹੋ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਮੈਂ ਹੁਣ ਤੁਹਾਨੂੰ ਮਿਲੂੰਗੀ ਨੈਕਸਟ ਵੀਡੀਓ ਦੇ ਵਿੱਚ, ਨਵੀਂ ਰੈਸਪੀ ਲੈ ਕੇ ਆਵਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ ਜੀ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਖੁਸ਼ ਰਹੋ, ਤੰਦਰੁਸਤ ਰਹੋ ਅਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ ਜੀ। ਖਾਂਦੇ ਖਾਂਦੇ ਨਾ ਰਹਿ ਨਹੀਂ ਹੁੰਦਾ ਸੀ, ਇੰਨੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਸੀ। ਜ਼ਰੂਰ ਖਾਇਓ। Thank you, ਰੱਬ ਰਾਖਾ।